ਸਰਕਾਰ ਦੀ ਫੇਰ ਅੱਜ ਧੱਕੇਸ਼ਾਹੀ ਸਾਹਮਣੇ ਆਈ ਆ, ਬੁਖਲਾਹਟ ਮੈਂ ਕਹਾਂਗਾ ਕਿ ਸਾਹਮਣੇ ਆਈ ਆ। ਜਿਸ ਹਿਸਾਬ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ, ਸਾਬਕਾ ਮੰਤਰੀ ਪੰਜਾਬ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਤੇ ਰੇਡ ਪਾ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਤੇ ਚਲੋ ਇਹ ਤਾਂ ਹਾਲੇ ਸਾਹਮਣੇ ਆਇਆ ਨਹੀਂ ਕਿ ਕਿਹੜਾ ਝੂਠਾ ਨਵਾਂ ਪੁਲੰਦਾ ਸਾਹਮਣੇ ਲਿਆਉਂਦੇ ਨੇ। ਪਹਿਲਾਂ ਕਾਂਗਰਸ ਸਰਕਾਰ ਨੇ ਕਿੰਨੇ ਡੀਜੀਪੀ ਬਦਲ ਕੇ, ਕਿੰਨੀਆਂ ਹੀ ਮੈਂ ਸਮਝਦਾ ਕਿ ਸਿੱਟਾਂ ਬਦਲ ਕੇ ਇੱਕ ਝੂਠਾ ਪਰਚਾ ਕੀਤਾ ਤੇ ਮਾਨਯੋਗ ਹਾਈ ਕੋਰਟ ਤੋਂ ਝਾੜ ਝੰਬ ਕਰਾ ਕੇ ਠੰਡ ਪਈ ਉਹਨਾਂ ਦੇ ਕਾਲਜੇ। ਤੇ ਉਸੇ ਤਰ੍ਹਾਂ 3.5 ਸਾਲ ਦੇ ਕਰੀਬ ਇਹ ਸਰਕਾਰ ਹੋ ਚੁੱਕੀ ਆ, ਤੇ 3.5 ਸਾਲ ਤੋਂ ਭਗਵੰਤ ਮਾਨ ਤੇ ਕੇਜਰੀਵਾਲ ਦੋਨਾਂ ਦਾ ਟਿੱਲ ਦਾ ਜ਼ੋਰ ਲੱਗਿਆ ਪਿਆ ਵੀ ਇਸ ਆਗੂ ਨੂੰ ਕਿਵੇਂ ਉਲਝਾਇਆ ਜਾਵੇ। ਉਹਦੇ ਕਾਰਨ ਦੋ ਨੇ। ਇੱਕ ਤਾਂ ਇਹ ਕਿ ਸਰਕਾਰ ਦੀਆਂ ਜਿਹੜੀਆਂ ਮੈਂ ਸਮਝਦਾ ਕਿ ਕਾਂਡ, ਸਰਕਾਰ ਦੀ ਚੋਰਾ ਬਜ਼ਾਰੀ, ਦਿੱਲੀ ਦੀ ਲੁੱਟ ਤੇ ਦਿੱਲੀ ਦਾ ਦਖਲ ਪੰਜਾਬ ਦੇ ਵਿੱਚ, ਉਹਦੇ ਖਿਲਾਫ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਬੇਬਾਕੀ ਦੇ ਨਾਲ ਬੋਲਦੇ ਨੇ। ਉਹ ਆਵਾਜ਼ ਦੱਬਣ ਦੀ ਕੋਸ਼ਿਸ਼ ਆ ਇੱਕ ਤਾਂ ਸਪਸ਼ਟ ਰੂਪ ਦੇ ਵਿੱਚ, ਜਿਹੜੀ ਦਬਣੀ ਹੈ ਨਹੀਂ। ਦੂਜੀ ਗੱਲ ਇਹ ਹੈ ਕਿ ਜਦੋਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਆਉਂਦੀ ਹੈ ਤਾਂ ਬੜੇ ਝੂਠੇ ਇਲਜ਼ਾਮ ਲਾਏ ਜਾਂਦੇ ਨੇ। ਬਾਅਦ ਦੇ ਵਿੱਚੋਂ ਜਦੋਂ ਮਜੀਠੀਆ ਸਾਹਿਬ ਵੱਲੋਂ ਮਾਨਹਾਨੀ ਦਾ ਕੇਸ ਪਾਇਆ ਜਾਂਦਾ, ਫਿਰ ਕੇਜਰੀਵਾਲ ਸਾਹਿਬ 1 ਫੁੱਟ ਲੰਬਾ ਲੈਟਰ ਲਿਖ ਕੇ, ਮਾਫੀਨਾਮਾ ਲਿਖ ਕੇ ਕੋਰਟ ਦੇ ਵਿੱਚ ਦੇ ਕੇ ਆਉਂਦੇ ਨੇ ਅੰਮ੍ਰਿਤਸਰ ਕਿ ਮੈਂ ਮਾਫੀ ਮੰਗਦਾ ਕਿ ਭਾਈ ਮੇਰੇ ਤੋਂ ਇਹ ਗਲਤੀ ਹੋ ਗਈ ਝੂਠੇ ਇਲਜ਼ਾਮ ਲਾ ਕੇ। ਉਹ ਕਿਤੇ ਨਾ ਕਿਤੇ ਜਿਹੜੀ ਚੀਸ ਹੈ ਮਾਫੀ ਦੀ, ਉਹ ਜਿਹੜਾ ਦੁੱਖ ਹੈ ਜਾਂ ਜਿਹੜੀ ਬੇਸ਼ਰਮੀ ਸ਼ਰਮੀ ਜਿਹੜੀ ਮਤਲਬ ਉਹ ਟਿਕਣ ਨਹੀਂ ਦਿੰਦੀ, ਦਿਨ ਰਾਤ ਕੇਜਰੀਵਾਲ ਸਾਹਿਬ ਨੂੰ ਸਤਾਉਂਦੀ ਰਹਿੰਦੀ ਆ ਭਗਵੰਤ ਮਾਨ ਸਾਹਿਬ ਨੂੰ ਕਿ ਕਿਵੇਂ ਮੈਂ ਉਹ ਚੀਜ਼ ਦਾ ਬਦਲਾ ਲਵਾਂ। ਸੋ ਉਹ ਬਦਲਾ ਲੈਣ ਲਈ, ਬਦਲੇ ਦੀ ਰਾਜਨੀਤੀ ਲਈ ਤੇ ਮੌਜੂਦਾ ਜਿਹੜੀ ਪੰਜਾਬ ਦੇ ਇਹ ਸਰਕਾਰ ਦੇ ਕਾਂਡਾਂ ਨੂੰ, ਦਿੱਲੀ ਦੀ ਦਖਲਅੰਦਾਜ਼ੀ ਨੂੰ ਜਿਹੜਾ ਮਜੀਠੀਆ ਸਾਹਿਬ ਸਭ ਦੇ ਸਾਹਮਣੇ, ਉਹਨੂੰ ਰੋਕਣ ਲਈ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੂੰ ਮੈਂ ਸਮਝਦਾ ਕਿ ਇਹ ਝੂਠੇ ਕੇਸ ਵਿੱਚ ਫਸਾਉਣ ਦੀ ਤਿਆਰੀ ਹੈ। ਰੇਡ, ਝੂਠਾ ਪਰਚਾ, ਕੋਈ ਪਤਾ ਨਹੀਂ ਕੀ ਪਾਉਣਗੇ ਜਾਂ ਪਾਤਿਆ ਜਾਂ ਕੀ ਸਾਹਮਣੇ ਆਉਂਦਾ ਉਹ ਸਾਹਮਣੇ ਆ ਜਾਏਗਾ। ਪਰ ਮੈਂ ਸਮਝਦਾ ਕਿ ਇਹ ਸਰਕਾਰ ਦੀ ਬੁਖਲਾਹਟ ਹੈ। ਇਦਾਂ ਦੇ ਕੰਮ ਸਰਕਾਰ ਉਦੋਂ ਕਰਦੀ ਹੈ ਕਿ ਜਦੋਂ ਕੋਈ ਪੇਸ਼ ਨਾ ਚੱਲੇ, ਜਦੋਂ ਕਿਸੇ ਚੀਜ਼ ਦੀ ਵੀ ਪੇਸ਼ ਨਾ ਚੱਲੇ। ਸੋ ਮੈਂ ਸਮਝਦਾ ਕਿ ਫਿਰ ਸਰਕਾਰ ਇਹੋ ਜਿਹੇ ਕੰਮਾਂ ਤੇ ਆਉਂਦੀ ਹੈ। ਸੋ ਮੈਂ ਸਮਝਦਾ ਕਿ ਇਹ ਸਾਹਮਣੇ ਵੀ ਆ ਜਾਏਗਾ ਸਾਰਾ ਕੁਝ ਕਿ ਕੀ ਝੂਠਾ, ਕੀ ਪਲੰਦਾ, ਕੀ ਕਰਦੇ ਨੇ, ਤੇ ਉਹਦਾ ਇਨਸਾਫ ਮਿਲ ਵੀ ਜਾਏਗਾ। ਪਰ ਸਰਕਾਰ ਨੇ ਜਿਹੜਾ ਜ਼ੋਰ ਆ ਉਹ ਲਾ ਹਟੇ। ਮੈਂ ਸਮਝਦਾ ਇੱਕ ਬੜੀ ਵੱਡੀ ਬੁਖਲਾਹਟ ਹੈ। ਸੋ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਆਗੂ, ਵਰਕਰ ਸਾਹਿਬਾਨ ਸਾਰੇ ਚਟਾਨ ਵਾਂਗ ਪਾਰਟੀ ਦੇ ਆਗੂ ਦੇ ਨਾਲ ਖੜੇ ਨੇ। ਸੋ ਇਹ ਜਿਹੜੀ ਸਰਕਾਰ ਦੀ ਜਿੱਥੇ ਧੱਕੇਸ਼ਾਹੀ ਸਰਕਾਰ ਦਾ ਇਹ ਮੈਂ ਸਮਝਦਾ ਕਿ ਘਟੀਆ ਰੂਪ, ਜਿੱਥੇ ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ, ਉੱਥੇ ਹੀ ਸਰਕਾਰ ਨੂੰ ਇਹ ਦੱਸਣਾ ਵੀ ਚਾਹੁੰਦੇ ਆ ਕਿ ਇਹ ਐਦਾਂ ਦੀਆਂ ਕਾਰਵਾਈਆਂ ਦੇ ਨਾਲ ਅਕਾਲੀ ਦਲ ਦੇ ਆਗੂਆਂ ਨੂੰ, ਵਰਕਰਾਂ ਨੂੰ ਤੁਸੀਂ ਡਰਾ ਨਹੀਂ ਸਕਦੇ, ਧਮਕਾ ਨਹੀਂ ਸਕਦੇ। ਇਹ ਆਵਾਜ਼ ਐਂ ਬੁਲੰਦ ਹੁੰਦੀ ਰਹਿਣੀ ਹੈ ਤੇ ਤੁਹਾਡੀ ਦਿੱਲੀ ਦੀ ਦਖਲਅੰਦਾਜ਼ੀ, ਕਾਲਾ ਬਾਜ਼ਾਰੀ, ਚੋਰ ਬਾਜ਼ਾਰੀ, ਝੂਠ ਬਾਜ਼ਾਰੀ, ਬਦਲਾਅ, ਨਕਲੀ ਇਨਕਲਾਬ ਦੇ ਖਿਲਾਫ ਅਕਾਲੀ ਦਲ ਦੇ ਆਗੂ ਤੇ ਵਰਕਰ ਇਸੇ ਤਰ੍ਹਾਂ ਬੋਲਦੇ ਰਹਿਣਗੇ।